ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇਹਨਾਂ ਨੂੰ ਪਤਾ ਲੱਗ ਗਿਆ, ਸ਼ੈੱਡ 'ਚ ਆ ਗਿਆ ਓਏ। ਐਦਾਂ ਵਲੌਗ ਆਪਣਾ ਸ਼ੁਰੂ। ਡੱਬੂ, ਕਾਲੂ, ਭੋਲੂ, ਲੀਲੂ। ਇਹਨਾਂ ਨੂੰ ਪਤਾ ਲੱਗ ਜਾਂਦਾ ਦੂਰੋਂ ਕੀ ਆ ਗਿਆ। ਆਵਾਜ਼ ਸੁਣ ਕੇ ਈ ਉਹ ਪਰਾਲੀ ਤੇ ਚੜ੍ਹੇ ਹੁੰਦੇ ਆ ਤੇ ਆ ਜਾਂਦੇ ਆ। ਆਹ ਚੀਜ਼ ਖਤਰਨਾਕ ਆ। ਯਾਰ, ਆਪਣੀ ਬੀ ਖਾਦ ਲੱਦਣ ਡਏ ਆ, ਜਿਹੜਾ ਸੁਪਰ ਸੀਡਰਾਂ ਦਾ ਕੰਮ ਚਲਾਉਣਾ। ਹਿੱਸਾ ਨਹੀਂ ਹੈਗਾ। ਸੁਪਰ ਸੀਡਰ ਪਾਉਣੇ ਟਰੈਕਟਰਾਂ ਮਗਰ। ਖਾਦ ਤੇ ਚੱਲ ਇੱਕ ਬੰਦੇ ਨੇ ਜਾ ਕੇ ਲੈ ਆਉਣੀ। ਉਹਨੂੰ ਪੁੱਛਦੇ ਚਾਹੀਦੇ ਨੂੰ। ਨਾ ਆਪਣਾ ਗੱਠਾਂ ਦਾ ਕੰਮ ਨਿਬੜ ਗਿਆ ਸੀ ਤੇ ਅੱਜ ਜਿੰਨੀਆਂ ਤਰਪਾਲਾਂ ਆਪਣੇ ਕੋਲ ਹੈਗੀਆਂ, ਇਹ ਸਾਰੀਆਂ ਇਹਦੇ ਉੱਤੇ ਪਾ ਦਿੰਨੇ ਆ। ਉੱਤੇ ਵੀ ਪਾਉਣੇ ਆ ਤੇ ਇਹਦੇ ਤੇ ਵੀ ਪਾਉਣੇ ਆ। ਦੋਵੇਂ ਬੰਨੇ ਪਵਾ ਕੇ ਬਸ ਇੱਥੇ ਲਾ ਦੇ। ਖੋਲ੍ਹੀ ਆਓ, ਖੋਲ੍ਹੀ ਆਓ, ਇਹਨੂੰ ਖੋਲ੍ਹੀ ਆਓ। ਇੱਕ ਬੰਦੇ ਨੂੰ ਨਿਬੇੜ ਲਓ ਨਾ। ਹੋ। ਘੱਲ ਦਾਂਗੇ। ਪਹਿਲਾਂ ਤੇ ਖਾਦ ਲੱਦ ਕੇ ਲਿਆਉਣੀ ਪੈਣੀ ਨਾ। ਆਹੋ। ਤੇ ਫੇਰ ਹੁਣੇ ਘੱਲ ਦੇ ਫਿਰ। ਇੱਕ ਸੌਰਵ, ਇੱਕ ਤੂੰ ਹੈਗਾ ਤੇ ਕੁਲਦੀਪ ਨੂੰ ਘੱਲ ਦੇ। ਬਸ ਇਹਦੇ ਉੱਤੇ ਗੱਠਾਂ ਰੱਖੋ ਪੁੱਤ ਹੁਣ।
ਉਹ ਕਹਿੰਦਾ ਵਾ, ਡੈਡੀ ਕਹਿੰਦਾ, ਆ ਜਾ ਬਾਰੇ ਬਾਰ ਦਾ ਤੇਰੇ ਗੱਠਾਂ ਦੋ, ਉਹ ਲੱਦ ਕੇ ਸੈੱਲ 'ਚ ਸੁੱਟ ਕੇ ਭਈ ਆਉਂਦੀ ਆਜੂ ਵੀ ਇੱਕ ਟਰਾਲਾ ਲੱਦੋ ਤੇ।
ਚਲੋ।
ਉਹ ਕਹਿੰਦਾ ਦੋ ਬਾਰ ਦਾ ਤੇਰੀਆਂ ਸਾਡਾ ਕੰਮ ਚੱਲਦਾ ਜੂਗਾ, ਉਹਦਾ ਕੰਮ ਚੱਲੂ।
ਇਹਦੇ ਗੱਠਾਂ ਇੱਥੇ ਹੁਣ ਆਪਣੇ ਕੋਲ ਟਰਾਲੀ ਨਹੀਂ ਹੈਗੀ, ਨਹੀਂ ਤੇ ਉਹ ਥੱਲੜੀ ਦੇ ਪੁੱਤ ਰੱਖ, ਉਹ ਨੀਚੇ ਰੱਖ, ਆਓ ਇਧਰੋਂ ਚੁੱਕ ਯਾਰ।
ਥੱਲੇ ਰੱਖ ਕੇ ਪਾਣੀ ਇਧਰ ਕਰ।
ਪਾਣੀ ਇਕੱਠਾ ਹੋਊਗਾ।
ਉਹ ਨੀਚੇ ਇੱਥੇ ਕੱਢ ਕੇ ਇੱਕ ਇੱਕ ਗੱਠ ਰੱਖ ਦੇ। ਆਡਾਂ ਬਣਾਉਣੀਆਂ। ਆਹੋ, ਆਡਾਂ ਬਣਾਵਾਂਗੇ ਸਾਰੀਆਂ। ਕਹੀਆਂ ਪਾਰੋਂ ਮੰਗਾਉਣੇ ਆ। ਉਹ ਵਿਚਕਾਏ ਜੇ ਵੀ ਇੱਕ ਰੱਖ ਦੇ, ਹਨੇਰੀ ਨਾ ਉੱਡੇ ਅੱਡੇ ਨਾ ਬੱਸ ਦੇ। ਇੱਧਰ ਆਪਣੀ ਸਬਜ਼ੀ ਭਾਜੀ। ਪਰਾਲੀ ਦਾ ਕਾਠਾਂ ਦਾ ਕੰਮ ਨਿਬੜਿਆ ਤੇ ਸਫਾਈ ਕਰਾਉਣੇ ਆ। ਕੰਮ ਕੀਤਾ ਸੋਹਣਾ ਲੱਗਦਾ ਵੀ ਹਾਂ, ਬੰਦਿਆਂ ਨੇ ਸ਼ੌਂਕ ਨਾਲ ਕੰਮ ਕੀਤਾ। ਆਉਂਦਿਆਂ ਨੂੰ ਖਿੱਲਰਿਆ ਹੋਵੇ ਵੀ ਇਹ ਬੰਦਾ ਬੱਝੋ ਰੱਤੋ ਕੰਮ ਕੀਤਾ, ਉਹ ਵਧੀਆ ਲੱਗਦਾ ਕੰਮ। ਕਰਕੇ ਸਾਰੀ ਇਹਨਾਂ ਤੋਂ ਇਕੱਠੀ ਕਰਾ ਕੇ ਉੱਤੇ ਤਰਪਾਲਾਂ ਪਵਾ ਦਾਂਗੇ। ਤਰਪਾਲਾਂ ਆਪਣੇ ਕੋਲ ਹੈਗੀਆਂ। ਜਿੰਨੀ ਸਾਂਭ ਲਾਂਗੇ, ਜਿੰਨੀ ਖੇਚਲ ਕਰ ਲਾਂਗੇ, ਓਨੇ ਪੈਸੇ, ਓਨਾ ਹੀ ਸਾਰਾ ਸਿਸਟਮ। ਇਹ ਜਦੋਂ ਮੀਂਹ ਪਿਆ ਨਾ, ਮੁੜ ਕੇ ਗਲੀਚੀ ਜਾਣੀ, ਬੜੀ ਬੁਰੀ ਜਿਹੀ ਲੱਗਦੀ ਹੁੰਦੀ। ਆਹ ਲੈ ਜਾ ਲੱਸੀ ਉੱਥੇ ਪਿਆ ਦੇ ਉਹਨਾਂ ਨੂੰ। ਹੁਣ ਇਹਨਾਂ ਨੂੰ ਵੀ ਲੱਸੀ ਪਾ ਤੀ, ਨਾਲ ਦੇ ਮੇਰੇ ਲੜਦੇ ਆ। ਇਹਨਾਂ ਦੀ ਪਰਮਾਤਮਾ ਜਿਨ੍ਹਾਂ ਦੀ ਜਿੱਥੇ ਰੋਟੀ ਲਿਖੀ ਆ, ਉੱਥੇ ਮਿਲ ਜਾਣੀ ਆ। ਉਹਨਾਂ ਨੂੰ ਵੀ ਲੱਸੀ ਨਾਲ ਲੜਾ ਤਾ, ਇਹਨਾਂ ਨੂੰ ਵੀ ਲੱਸੀ ਨਾਲ ਲੜਾ ਤਾ ਵਾ। ਹੁਣ ਸਾਰੀ ਦਿਹਾੜੀ ਆਨੰਦ ਲੁੱਟਣਗੇ ਤੇ ਆਪਾਂ ਵੀ ਆਨੰਦ ਲੁੱਟਾਂਗੇ। ਵਾਹਿਗੁਰੂ ਕਿਰਪਾ ਰੱਖੇ। ਇਹ ਵੀ ਸਭ ਤੋਂ ਵੱਡਾ ਪੁੰਨ ਹੀ ਆ, ਭੁੱਖਿਆਂ ਨੂੰ ਰੋਟੀ ਦੇਣੀ। ਬਾਕੀ ਪਰਮਾਤਮਾ ਦਿੰਦਾ, ਅਸੀਂ ਕੌਣ ਦੇਣ ਵਾਲੇ ਆ। ਸਾਡਾ ਤੇ ਇੱਕ ਉਹਨੇ ਜਰੀਆ ਹੀ, ਸਾਨੂੰ ਤੇ ਇੱਕ ਜਰੀਆ ਹੀ ਬਣਾਇਆ ਵਾ। ਰੋਟੀ ਦੇਣ ਵਾਲਾ ਤੇ ਪਰਮਾਤਮਾ ਵਾ, ਭਾਵੇਂ ਆਪਣੇ ਜਰੀਏ ਦਿੰਦੇ। ਆਪਾਂ ਕਿੱਥੋਂ, ਆਪਾਂ ਤੇ ਆਪਦੇ ਬੰਦੇ ਨੂੰ ਕੋਈ ਰੋਟੀ ਦਾ ਟੁੱਕ ਨਹੀਂ ਦੇ ਸਕਦੇ। ਉਹੋ ਹੀ ਉਹਨੇ ਆਪਣੇ ਮਨ ਦੇ ਵਿੱਚ ਦਇਆ ਪਾਉਣੀ ਤੇ ਆਪਾਂ ਜਿਹੜੇ ਭੁੱਖਿਆਂ ਨੂੰ ਰੋਟੀ ਖਵਾਉਣੀ ਆ। ਇਸ ਕਰਕੇ ਇਹ ਕਦੀ ਨਹੀਂ ਕਰਨਾ ਚਾਹੀਦਾ ਵੀ ਮੈਂ ਹੀ ਪਾ ਤੀ ਆ। ਪਰਮਾਤਮਾ ਨੇ ਜਿੱਥੇ ਜਿਹਦਾ ਦਾਣਾ ਪਾਣੀ ਲਿਖਿਆ, ਉਹਨੂੰ ਮਿਲ ਹੀ ਜਾਣਾ। ਹੁਣ ਚੱਲਦੇ ਆ ਕੰਮ।
ਟਰੈਕਟਰਾਂ ਦੇ ਕਿੰਨੇ ਕੁ ਭਾਂਡੇ ਰੱਖਣੇ ਯਾਰ?
ਇੱਧਰ ਭਾਜੀ, ਇੱਧਰ ਰੱਖ ਦੋ, ਕੋਈ ਨਹੀਂ, ਭਾਂਡੇ ਆਪਣੇ ਹੀ ਆ। ਹੁਣ ਪ੍ਰਸ਼ਾਦਾ ਪਾਣੀ ਵੀਰ ਛਕ ਕੇ।
ਤੂੰ ਟਰੈਕਟਰ ਲੈ ਜਾ ਯਾਰ।
ਤੋਰੋ ਯਾਰ, ਮੈਂ ਤਾਂ ਮਾੜਾ ਜਿਹਾ ਦੂਜਾ ਮਾਰਾ।
ਚਲ ਆ ਛੱਬਿਆ ਓਏ।
ਕੀ ਭਰਨ ਡਿਆ ਰਾਜ, ਭਰ ਦੇ, ਭਰ ਦੇ। ਕੇਰਨ ਜਾਂਦੇ ਆਪਾਂ। ਇੱਕ ਬੰਦਾ ਘੱਲ ਦੇ ਮਾੜਾ ਜਿਹਾ ਮਗਰ, ਪਹੀਏ ਪੂਹੀਏ ਵੇਖ ਲੈਂਦਾ ਯਾਰ। ਆਹੋ।
ਐ ਨਿਕਲ ਜਾਣ। ਚੱਲ। ਅੱਜ ਆਪਣਾ ਕਣਕ ਬੀਜਣ ਦਾ ਦਿਨ ਹੋ ਗਿਆ ਸ਼ੁਰੂ। ਅੱਜ ਤਰੀਕ ਹੈਗੀ ਆ, ਤਰੀਕ 11ਵਾਂ ਮਹੀਨਾ 2025। ਤੇ ਸੁਪਰ ਸੀਡਰ ਪੈਲੀ ਗਾੜੀ ਸੁੱਕੀ ਹੋਵੇ ਤੇ ਬਹੁਤ ਨਜ਼ਾਰਾ ਆਉਂਦਾ ਬੀਜਣ ਦਾ। ਅੱਜ ਮੇਰੀ ਤੇ ਸਤਨਾਮ ਸੋਹਣੀ ਡਿਊਟੀ ਆ ਸੁਪਰ ਸੀਡਰ ਤੇ। ਜੋਬਨ ਗਿਆ ਵਾ ਕੰਮ ਛੁੱਟੀ ਤੇ, ਤੇ ਬੀ ਕੇਰਨ ਡਏ ਆ 372। ਬੜੇ ਵੀਰਾਂ ਨੇ ਪੁੱਛਿਆ ਆ ਬੰਦੇ ਵਾਲਾ ਗੇੜਾ ਕਾਹਤੋਂ ਲਾਉਂਦੇ ਆ। ਇਹ ਵੀ ਤੁਹਾਡੇ ਵਰਗੇ ਵੀਰ ਨੇ ਇੱਕ ਬਹੁਤ ਵਧੀਆ ਸਲਾਹ ਦਿੱਤੀ, ਚਲੋ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਕਈ ਵਾਰ ਪਹੀਆ ਜਿਹੜਾ ਨਾ ਵੱਟ ਨਾਲ ਵੱਜ ਜਾਂਦਾ ਸੀ। ਉਹਨੇ ਵੀਰ ਨੇ ਆਖਿਆ ਵੀ ਬੰਦੇ ਨਾਲ ਗੇੜਾ ਲਾ ਲਓ ਤੇ ਪਛਾਂ ਢਾਹ ਕੇ ਤੇ ਉੱਥੇ ਮੋੜੀ ਜਾਇਓ ਤੇ ਜਿਹੜਾ ਵਾ ਸੁਪਰ ਸੀਡਰ ਵੱਟ ਨਾਲ ਨਹੀਂ ਵੱਜਦਾ। ਜ਼ਰੂਰੀ ਨਹੀਂ ਹੁੰਦਾ ਵੀ ਯਾਰ ਆਪਾਂ ਹੀ ਸਿਆਣੇ ਆ, ਕੋਈ ਪਤਾ ਨਹੀਂ ਕਿਹੜੇ ਬੰਦੇ ਦਾ ਕਿੱਦਾਂ ਤਜਰਬਾ ਵਾ। ਜੇ ਚੰਗਾ ਲੱਗਦਾ ਵਾ ਉਹਨੂੰ ਰੱਖ ਲਓ, ਜੇ ਨਹੀਂ ਲੱਗਦਾ ਤੇ ਉਹਨੂੰ ਛੱਡ ਦਿਓ। ਮੈਨੂੰ ਵਧੀਆ ਲੱਗਾ ਕਿਉਂਕਿ ਪਹੀਏ ਵਿੰਗੇ ਬਹੁਤ ਹੁੰਦੇ ਆ ਤੇ ਬਹੁਤ ਵਧੀਆ ਲੱਗਾ ਸੁਝਾਅ ਤੇ ਆਪਾਂ ਉਦਾਂ ਹੀ ਸ਼ੁਰੂ ਕਰਤਾ ਕੰਮ। ਵਧੀਆ ਗਾ। ਇਦਾਂ ਸਾਰੀ ਉਮਰ ਸਿੱਖਦੇ ਰਹੀਦਾ ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹੋ ਹੀ ਸਮਝਾਇਆ ਵੀ ਸਿੱਖਦੇ ਰਹੋ ਜਿੰਨਾ ਵੀ ਆ। ਜੋ ਆਪਾਂ ਛੋਟੇ ਤੋਂ ਲੈ ਕੇ ਵੱਡੇ ਤੱਕ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਸਿੱਖੀ ਜਾਂਦੇ ਆ, ਦੁਨੀਆਦਾਰੀ ਤੋਂ ਸਿੱਖੀ ਜਾਂਦੇ ਆ, ਕੰਮਾਂ ਕਾਜਾਂ ਤੋਂ ਸਿੱਖੀ ਜਾਂਦੇ ਆ। ਹਰ ਰੋਜ਼ ਨਵੇਂ ਸੰਘਰਸ਼ ਨਾਲ ਆਪਣਾ ਪਾਲਾ ਪੈਂਦਾ ਵਾ, ਹਰ ਰੋਜ਼ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ। ਇਸ ਕਰਕੇ ਹਮੇਸ਼ਾ ਸਿੱਖਦੇ ਰਵੋ, ਇਹ ਨਾ ਆਖੋ ਵੀ ਮੈਂ ਬਹੁਤ ਤਕੜਾ, ਮੈਨੂੰ ਹੀ ਸਾਰਾ ਕੁਝ ਪਤਾ। ਇਸ ਕਰਕੇ ਜਿੰਨਾ ਸਿੱਖਿਆ ਜਾਂਦਾ ਸਿੱਖੋ, ਸਿੱਖਾਂਗੇ ਤੇ ਵਧੀਆ ਰਵਾਂਗੇ। ਹੁਣ ਆਪਾਂ ਦੂਸਰੀ ਮੋਟਰ ਤੇ ਬਿਜਾਈ ਕਰਨ ਡਏ ਪਏ ਆ। ਇੱਥੇ ਦੋਹਰ ਲਾ ਕੇ ਤੇ ਬਾਅਦ ਦੇ ਵਿੱਚ ਸੂਆ ਮਾਰਿਆ ਵਾ ਤੇ ਇਹਨੂੰ ਵੀ ਗਾੜੀ ਗਾੜੀ ਧੁੱਪ ਲੱਗ ਗਈ, ਪੈਲੀ ਬਹੁਤ ਬਰੀਕ ਹੁੰਦੀ ਜਾਂਦੀ ਆ। ਗਿੱਲੀ ਪੈਲੀ ਬਾਹਲੀ ਜ਼ਿਆਦੀ ਨਾ ਬੀਜੋ, ਜੇ ਜ਼ਿਆਦੀ ਗਿੱਲੀ ਪੈਲੀ ਬੀਜਾਂਗੇ ਨਾ, ਉਹ ਜੌਂਦਰ ਵੀ ਨਾਲ ਨਾਲ ਹੀ ਉੱਗ ਪੈਣੀ, ਮੁੜ ਕੇ ਜੌਂਦਰ ਨੂੰ ਮਾਰਨ ਲਈ ਬਹੁਤ ਔਖਾ ਕੰਮ ਹੋ ਜਾਂਦਾ। ਮਾੜਾ ਜਿਹਾ ਖੁਸ਼ਕ ਜਿਹਾ ਵੱਤਰ ਹੋਵੇ, ਫਿਰ ਜੌਂਦਰ ਘੱਟ ਉੱਗਦੀ, ਜਿਹਨੂੰ ਆ ਕਣਕ ਪਹਿਲਾਂ ਹੋ ਜਾਂਦੀ ਆ, ਫਿਰ ਸਪਰੇਅ ਨਾਲ ਜੌਂਦਰ ਮਰ ਜਾਂਦੀ ਆ। ਆਹ ਆ ਗਿਆ ਆਪਣਾ ਸੈਲਰ, ਇਹਦੇ ਲਾਗੇ ਆਪਾਂ ਹੁਣ ਅੱਜ ਕਣਕ ਬੀਜਣ ਡਏ ਆ। ਕੰਮ ਖਿੱਚੀ ਆਉਂਦੇ ਆ ਮੁੰਡੇ ਪੂਰੇ ਜੋਰਾਂ ਸ਼ੋਰਾਂ ਨਾਲ।
اک کل ਵੀਰ ਨੇ ਪੁੱਛਿਆ ਸੀ ਵੀ ਆਹ 1470 ਤੇ 1994 ਦਾ ਮਤਲਬ ਕੀ ਆ। ਇਹ PTO shaft ਦੇ ਗੇੜੇ ਆ। ਇੱਕ ਬੰਨੇ ਕੀਤਿਆਂ ਜਿਹੜਾ ਵਾ 1900 ਚੱਕਰ ਤੇ 540 ਬਣਦਾ ਵਾ ਤੇ ਇੱਕ ਬੰਨੇ ਕੀਤਿਆਂ 1470 ਤੇ ਜਾ ਕੇ 540 ਚੱਕਰ ਪੂਰੇ ਕਰਦਾ ਵਾ। ਇਹ ਇਸ ਕਰਕੇ ਆਉਂਦਾ ਵਾ। ਕਈ ਵੀਰ, ਕੱਲ੍ਹ ਇੱਕ ਵੀਰ ਨੇ ਪੁੱਛਿਆ ਤੇ ਸਾਰੇ ਵੀਰਾਂ ਨੂੰ ਦੱਸ ਦਿੰਦੇ ਆ, ਇਹ ਜਿਹੜਾ ਮੀਟਰ ਦੇ ਉੱਤੇ 1440 ਤੇ 1994 ਜਿਹੜਾ ਆਉਂਦਾ ਵਾ, ਇਹ ਤੇ PTO ਦੇ। ਅੱਜ ਅਸੀਂ ਇੱਥੇ ਕਣਕ ਬੀਜਣ ਡਏ ਆ ਤੇ ਆਹ ਸਾਡਾ ਵੀਰ ਧੰਮਾ, ਸਾਡੀ ਮਾਮੀ ਨੂੰ ਪਤਾ ਟਰੈਕਟਰ ਚੱਲਣ ਡਿਆ, ਉਹਨੇ ਮਾਮੀ ਨੇ ਵੇਖ ਲਓ ਵੀ ਚਾਹ ਬਣਾ ਕੇ ਸਾਡੇ ਲਈ ਘੱਲੀ ਆ। ਅਜੇ ਅਸੀਂ ਪੀਤੀ ਵੀ ਆ ਸਾਰਾ ਕੁਛ, ਪਰ ਪਿਆਰ ਹੁੰਦਾ, ਉਹਨੂੰ ਪਤਾ ਵੀ ਮੇਰੇ ਇੱਥੇ ਗਵਾਂਢ ਪੈਲੀ ਬੀਜਣ ਡਏ ਆ। ਤਾਈਓ ਹੀ ਆਖੀਦਾ ਵੀ ਵੀਰ, ਗਵਾਂਢ ਕਦੀ ਵੀ ਕਿਸੇ ਨਾਲ ਨਾ ਵਿਗਾੜੋ, ਕਦੀ ਵੀ ਕਿਸੇ ਨਾਲ ਮਾੜੀ ਨਿੱਕੀ ਮੋਟੀ ਗੱਲ ਤੋਂ ਕਦੀ ਵੀ ਨਾ ਵਿਗਾੜੋ, ਕਿਉਂਕਿ ਗਵਾਂਢ ਦਾ ਕੋਈ ਪਤਾ ਨਹੀਂ ਕਿੱਥੇ ਕੰਮ ਆ ਜਾਣਾ, ਕਿਹੜੇ ਵੱਟ ਤੇ ਕਿੱਥੇ ਕਿਸੇ ਨੇ ਕੰਮ ਆ ਜਾਣਾ। ਗਵਾਂਢ ਨਾਲ ਵਿਗਾੜ ਕੇ ਰੱਖਾਂਗੇ, ਜੇ ਵਿਗੜੀ ਹੋਊਗੀ, ਬੁੱਥਾ ਡੇ ਪਿਆ ਤੇ ਉਹਨੇ ਰੌਲਾ ਪਾਉਣਾ। ਇਸ ਕਰਕੇ ਕਦੀ ਵੀ ਵਿਗਾੜ ਕੇ ਨਾ ਰੱਖੋ। ਆਪਦੇ ਵੱਲੋਂ ਤੇ ਪੂਰੀ ਕੋਸ਼ਿਸ਼ ਕਰੀਦੀ ਆ ਵੀ ਆਪਦੇ ਗਵਾਂਢੀ ਨਾਲ ਬਣਾ ਕੇ ਰੱਖੀਏ ਜਿੰਨੀ ਵੀ ਹੋਵੇ। ਆਪ ਨੂੰ ਲੇਸ ਲੱਗ ਜੇ, ਅਗਲੇ ਨੂੰ ਲੇਸ ਨਾ ਲਾਓ ਤੇ ਫਿਰ ਪਰਮਾਤਮਾ ਕੋਈ ਘਾਟਾ ਵੀ ਨਹੀਂ ਰੱਖਦਾ। ਆਹ ਜਿਹੜੀਆਂ ਚੀਜ਼ਾਂ ਨਾ, ਇਹ ਜ਼ਿਆਦੇ ਪੈਸੇ ਨਾਲ ਨਹੀਂ ਮਿਲਦੀਆਂ। ਹੁਣ ਮਾਮੀ ਨੇ ਉੱਥੋਂ, ਅੱਜ ਕੱਲ੍ਹ ਨਹੀਂ ਤੇ ਆਪਦਾ ਹੀ ਨਹੀਂ ਕੋਈ ਪੁੱਛਦਾ, ਤੇ ਟਰੈਕਟਰ ਇੱਥੇ ਵਗਣ ਡਏ ਆ, ਉਹਨੂੰ ਚਾਅ ਚੜ੍ਹ ਜਾਂਦਾ ਵਾ ਵੀ ਮੇਰੇ ਇੱਥੇ ਆਏ ਆ ਲਾਗੇ ਪੈਲੀ ਵਾਹੁਣ, ਤੇ ਮੈਂ ਉਹਨਾਂ ਨੂੰ ਚਾਹ ਬਣਾਵਾਂ, ਰੋਟੀ ਬਣਾਵਾਂ, ਇਹ ਘਰੋਂ ਨਾ ਲਿਆਉਣ, ਇੱਥੋਂ ਖਾਣ। ਨਹੀਂ ਤੇ ਕੌਣ ਯਾਰ ਇੰਨਾ ਕਰਦਾ? ਇਹ ਪਿਆਰ ਆ, ਇਹ ਡੈਡੀ ਹੋਣਾਂ ਬਣਾਇਆ, ਗਾਂਹ ਚਲੋ ਸਾਡਾ ਪਰਮਾਤਮਾ ਬਣਾਈ ਰੱਖੇ। ਤੇ ਇਦਾਂ ਹੀ ਕੋਸ਼ਿਸ਼ ਕਰਦੇ ਰਹੀਦਾ ਵੀ ਜਿੰਨੇ ਗਵਾਂਢੀ ਆਪਦੇ ਆਪਦੇ ਲਾਗੇ, ਜੇ ਕਿਸੇ ਨੂੰ ਜਿੱਥੋਂ ਤਾਈਂ ਲੋੜ ਆ, ਆਪਦਾ ਮਤਲਬ ਦੇ ਦਈਦਾ ਵਾ। ਕਿਸੇ ਦਾ ਟਾਈਮ ਸਾਰ ਦੋ, ਕਿਸੇ ਦਾ ਕੁਛ ਵੀ ਆ, ਜਿੰਨਾ ਵੀ ਹੋ ਸਕੇ ਗਵਾਂਢੀ ਨਾਲ ਬਣਾ ਕੇ ਰੱਖੋ, ਪਰਮਾਤਮਾ ਫਿਰ ਚੜ੍ਹਦੀ ਕਲਾ 'ਚ ਰਹਿਣ ਦਾ ਆਪੇ ਬਲ ਉਦਮ ਬਖਸ਼ ਦਿੰਦਾ। ਬੜਾ ਵਧੀਆ ਲੱਗਦਾ ਜਦੋਂ ਇਦਾਂ ਵੇਖੋ ਹੁਣ ਮਾਮੀ ਨੇ ਚਾਹ ਘੱਲੀ ਆ, ਨਾਲੇ ਚਾਹ ਜੇ ਪੀਤੀ ਸੀ ਤੇ ਬੰਦਾ ਸਪੈਸ਼ਲ ਘੱਲਿਆ, ਨਾਲ ਚਾਹ ਘੱਲੀ। ਆਹ ਉਹਦਾ ਡੇਰਾ ਵਾ, ਮਾਮਾ ਵਿਣਗ ਸਿੰਘ ਤੇ ਮੰਗਾ ਆਪਣਾ ਵੀਰ, ਤੇ ਬਹੁਤ ਇਹਨਾਂ ਦਾ ਧੰਨਵਾਦ। ਬਹੁਤ ਵਧੀਆ ਲੱਗਦਾ ਜਦੋਂ ਕੋਈ ਆਪਦਾ ਸਮਝ ਕੇ ਵਰਤਦਾ ਆ। ਸਾਰੇ ਡੇਰਿਆਂ ਦੇ ਵਿੱਚ ਆਪਣੀ ਪੈਲੀ ਆ, ਕੋਈ ਬੰਦਾ ਨਾ ਵਿਗਾੜ ਕੇ ਨਹੀਂ ਰੱਖੀਦੀ। ਵੱਧ ਤੋਂ ਵੱਧ ਇਹੋ ਆਖੀਦਾ ਵੀ ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ੀਂ ਬਸ। ਲੋ ਜੀ, ਇਹ ਆਪਣਾ ਵੀਰ ਭੋਲਾ ਆ ਗਿਆ ਅੱਜ ਸਪਰੇਅ ਕਰਦਾ, ਤੇ ਹੁਣ ਇਹ ਸਪਰੇਅ ਕਣਕ ਵਾਲੀ ਕਰਨ ਡਿਆ ਸਾਰੇ ਪਿੱਛੇ।
ਹਾਂਜੀ ਬਾਬਾ ਜੀ, ਕਣਕ ਵਾਲੀ ਦੂਜੀ ਪਹਿਲੋਂ ਨੀ ਕੋਰ ਤੇ ਹੁੰਦੀ ਜਿਹੜੀ, ਉਹ ਕਰਦਾ ਪਿਆ ਸਪਰੇਅ।
ਇਹ ਜਿਹੜੀ ਸਟੰਪ ਦਵਾਈ ਆਪਾਂ ਕਰਦੇ ਆ ਨਾ, ਉਹ ਕਰਨ ਡਿਆ ਵਾ।
ਹਾਂਜੀ, ਹਾਂਜੀ, ਹਾਂਜੀ।
ਤੇ ਪੈਸੇ ਇਹਨੂੰ ਘੱਟ ਹੀ ਦਿਆ ਕਰੋ, ਇਹ ਮੇਰੇ ਤੋਂ ਪ੍ਰਮੋਸ਼ਨ ਕਰਾਉਂਦਾ, ਪ੍ਰਮੋਸ਼ਨ ਦਾ ਕੁਛ ਨਹੀਂ ਦਿੰਦਾ ਇਹ। ਤੇ ਜੇ ਲੋਕਾਂ ਨੂੰ 35 ਰੁਪਈਏ ਦੇਣੇ ਨੇ, ਇਹਨੂੰ 30 ਦਿਆ ਕਰੋ।
ਬਾਬਾ ਜੀ, ਮੈਂ ਲੈਣਾ 40, ਸਪਰੇਅ ਕਰਦਾ ਕਿਹੜਾ ਪਿਆ? ਹੁਣ ਬੰਦਾ ਲੱਭ ਰਿਹਾ ਜੀ, ਪਹਿਲਾਂ ਦੱਸੋ ਤੁਸੀਂ
ਕੋਈ ਨਹੀਂ, ਨਾ ਲੱਭੇ, ਨਾ ਲੱਭੇ, ਮੇਰੇ ਵੀਰ ਤੁਸੀਂ ਧਿਆਨ ਰੱਖਣਾ ਵਾ। ਇਹ ਵੀਡੀਓ ਬਣਵਾ ਕੇ ਪਾ ਲੈਂਦਾ ਤੇ ਮੇਰੇ ਤੋਂ ਰੁਪਈਏ ਲੈਂਦਾ ਵੱਧ ਸਾਰੇ ਪਿੰਡ ਨਾਲੋਂ।
ਨਹੀਂ, ਇਹਨਾਂ ਕੋਲੇ, ਬਾਬਿਆਂ ਦੇ ਕੋਲੇ ਕਿਰਪਾ ਜੀ,
ਇਹਦੇ ਤੋਂ ਘੱਟ, ਇਹਦੇ ਤੋਂ ਘੱਟ, ਇਹਨੂੰ ਘੱਟ ਦੇਣੇ ਆ।
ਇਹਨਾਂ ਕੋਲੇ ਗੁਰੂ
ਜਿਹੜਾ ਵੀਰ ਫੋਨ ਲਾਊਗਾ, ਘੱਟ ਦੇਣੇ ਇਹਨੂੰ ਰੁਪਈਏ ਆਪਾਂ।
ਘੱਟ ਤੇ ਮੈਂ ਆਉਂਦਾ ਹੀ ਨਹੀਂ ਤੇ ਬੰਦੇ ਦੱਸ ਮੇਰੇ ਬੰਦੇ।
ਇਹ ਦੋਵੇਂ ਵੀਰ ਪਹੁੰਚ ਗਏ ਆ, ਅਰਸ਼ ਭਾਈ ਰੋਟੀ ਲੈ ਕੇ ਆ ਗਏ ਆ। ਤੇ ਸਤਨਾਮ ਸੋ ਨੱਪੀ ਉਹਦਾ ਕਿੱਲੀ। ਅੱਜ ਮੜਾਸਾ ਤੂੜੀ ਵਾਲਾ ਮਾਰਿਆ ਅੱਜ।
ਹਾਂਜੀ ਬਾਬਾ ਜੀ।
ਪੂਰੇ ਜ਼ੋਰ 'ਚ ਚੱਲਣ ਡਿਆ ਕੰਮ।
ਪੂਰਾ ਕੰਮ ਕੈੜਾ।
ਹਾਂ। ਹੁਣ ਆਪਾਂ ਜਾਣ ਡਏ ਆਪਣਾ ਇੱਥੇ ਹੁਣ 20 ਕਿੱਲਿਆਂ ਦਾ ਪਲਾਟ ਆ। ਦੇਖੋ ਕਿੰਨੇ ਦਿਨ ਲੰਘਦੇ ਇੱਥੇ। ਅੱਧਾ ਅੱਜ ਬੀਜਿਆ ਜਾਊ, ਅੱਧਾ ਸਵੇਰੇ, ਕੰਮ ਨਿਬੜ ਜੂ ਹੁਣ। ਇਹ ਆਪਣਾ ਹੁਣ ਵੱਡਾ, ਉਹ ਛੱਬੇ ਨੂੰ ਲਾਵਾਂਗੇ।
नहीं यार, तू रहेगा तब।
ਯਾਰ ਤੂੰ ਮੇਰੇ ਨਾਲ ਬਸ ਮੇਰੀ ਫੋਟੋ ਵਿੱਚ ਆ ਜਾਣੀ, ਇੰਨਾ ਵੱਡਾ। ਇਹ ਹੁਣ ਆਪਣਾ 20 ਕਿੱਲਿਆਂ ਦਾ ਪਲਾਟ, ਇੱਥੇ ਬੀਜੇ ਦੇ 827। ਅੱਜ ਆਪਣਾ ਕੰਮ ਜਿਹੜਾ ਵਾ ਕਾਫੀ ਖਿੱਚਿਆ ਗਿਆ ਵਾ। ਸਾਰੀ ਦਿਹਾੜੀ ਟਰੈਕਟਰ ਤੇ ਬੈਠੇ ਰਹੀਦਾ। ਕਈ ਵੀਰਾਂ ਦੇ ਮੈਸੇਜ ਆਉਂਦੇ ਆ, "ਭਾਜੀ, ਵਲੌਗ ਥੋੜ੍ਹਾ ਲੰਮਾ ਬਣਾਇਆ ਕਰੋ।" ਵਲੌਗ ਲੰਮਾ ਯਾਰ, ਸਾਰੀ ਦਿਹਾੜੀ ਐ ਸ਼ੀਟ ਤੇ ਬੈਠੇ ਰਹੀਦਾ, ਮਗਰ ਧਿਆਨ ਰਹਿੰਦਾ ਵਾ, ਤਾਂ ਕਰਕੇ ਜਿੰਨਾ ਕੁ ਬਣਦਾ ਜੇ ਓਨਾ ਕੁ ਬਣਾ ਦਈਦਾ ਵਾ। ਬਾਕੀ ਕੋਈ ਨਹੀਂ, ਕੋਸ਼ਿਸ਼ ਕਰਾਂਗੇ ਜੇ ਵੀਰਾਂ ਨੂੰ ਪਸੰਦ ਲੱਗਦੇ, ਕੋਈ ਨਹੀਂ, ਵੱਡੇ ਵਲੌਗ ਕਰਿਆ ਕਰਾਂਗੇ, ਕਿਉਂਕਿ ਜਿੰਨੇ ਤੁਸੀਂ ਮੈਸੇਜ ਕਰਕੇ ਦੱਸੋਗੇ, ਫਿਰ ਮੇਰਾ ਵੀ ਹੁੰਦਾ ਵੀ ਚਲੋ ਵੀਰ ਵੇਂਹਦੇ ਆ ਤੇ ਆਪਾਂ ਵਲੌਗ ਥੋੜ੍ਹੇ ਲੰਮੇ ਕਰੀਏ। ਇਸ ਕਰਕੇ ਉਹ ਆਖੀ ਦਾ ਵੀ ਯਾਰ ਰੋਜ਼ ਕਣਕ ਬੀਜਦੇ ਆ, ਅੱਜ ਆਹ ਕਣਕ ਬੀਜ ਲਈ, ਇਹ ਕਿੰਨੀ ਕੁ ਦੱਸਾਂਗੇ। ਪਰ ਜਿਹੜੇ ਵੀਰ ਦਿਲੋਂ ਵੇਂਹਦੇ ਆ, ਉਹਨਾਂ ਨੂੰ ਹੁੰਦਾ ਵੀ ਚਲੋ ਹੋਰ ਲੰਮਾ ਵੇਖੀਏ। ਕੋਈ ਨਹੀਂ, ਆਪਾਂ ਜ਼ਰੂਰ ਕਰਿਆ ਕਰਾਂਗੇ। ਤੇ ਅੱਜ ਹੁਣ ਕੰਮ ਬਥੇਰਾ ਖਿੱਚਿਆ ਗਿਆ ਵਾ, ਤੇ ਜਿੱਦਾਂ ਜਿੱਦਾਂ ਹੋਊਗਾ ਓਦਾਂ ਦਾ ਤੁਹਾਡੇ ਨਾਲ ਜਿਹੜੀਆਂ ਵਾ ਗੱਲਾਂ ਸਾਂਝੀਆਂ ਕਰੀ ਜਾਈਦੀਆਂ ਵਾ। ਐਰਕੀ ਵੈਸੇ ਨਜ਼ਾਰਾ ਆ ਗਿਆ 755 ਟਰੈਕਟਰਾਂ ਦਾ, ਕਿਉਂਕਿ ਨਾਲੇ ਸੁਪਰ ਸੀਡਰ ਉੱਠਦੇ ਨਹੀਂ ਆ, ਬ੍ਰੇਕ ਤੇ ਘੁਮਾ ਤੇ ਫੇਰ ਚੱਲ ਤੋਰ। ਬਹੁਤ ਕੰਮ ਖਿੱਚਦੇ ਸੁਪਰ ਸੀਡਰਾਂ ਦੇ। ਡੀਜ਼ਲ ਦਾ ਖਰਚਾ ਵੀ ਬਾਹਲਾ ਜ਼ਿਆਦਾ ਨਹੀਂ ਹੈ ਯਾਰ। ਅਸੀਂ ਰੋਜ਼ ਦਾ ਟਾਰਗੇਟ ਰੱਖਿਆ 20 ਕਿੱਲੇ ਤੇ ਟੈਂਕੀ ਨਾਲ, ਬਾਕੀ ਤੁਸੀਂ ਲਾ ਲਿਓ ਮੋਟਾ ਹਿਸਾਬ, ਟੈਂਕੀ ਦੇ ਨਾਲ 10 ਕਿੱਲੇ ਇੱਕ ਸੁਪਰ ਸੀਡਰ ਕੱਢ ਦਿੰਦਾ ਵਾ। ਹੋਰ ਦੱਸੋ ਕਿੰਨਾ ਘੱਟ ਤੇਲ ਖਾਣ ਯਾਰ। ਜੈ ਜੀ ਆ, ਜਿੰਨਾ ਕੁ ਅਗਲਾ ਲੋਡ ਲੈਣ ਡਿਆ ਟਰੈਕਟਰ, ਓਨਾ ਕੁ ਤੇ ਤੇਲ ਖਾਣਾ ਹੀ ਆ। ਐਡਾ ਟਰੈਕਟਰ ਆ, ਮਾਸਾ ਕਿਤੇ ਲੋਡ ਨਹੀਂ, ਨਾ ਵਾਈਬ੍ਰੇਸ਼ਨ ਕਰਦਾ, ਨਜ਼ਾਰਾ ਆ ਗਿਆ। ਬਾਕੀ ਕੰਮ ਸਾਰੇ ਇਸ ਤਰ੍ਹਾਂ ਲੋਡ ਪੋਡ ਹੋ ਗਏ ਆ। ਪਾਰ ਵਾਲੇ ਬੰਦੇ, ਉਹ ਆਪਣਾ ਵੀਰ ਹਰਜਿੰਦਰ ਸਿੰਘ ਵੀਡੀਓ ਘੱਟ ਬਣਾਉਂਦਾ ਵਾ, ਨਹੀਂ ਤੇ ਤੁਹਾਨੂੰ ਉਹ ਵੀ ਪਾਰ ਵਾਲੀਆਂ ਵੀ ਦਿਖਾਉਣੀਆਂ ਸੀ। ਜਦੋਂ ਵਿਹਲੇ ਹੋ ਗਏ ਫੇਰ ਆਪਾਂ ਗੱਲਾਂ ਬਾਤਾਂ ਕਰਿਆ ਕਰਨੀਆਂ, ਫੇਰ ਤੁਹਾਨੂੰ ਸਾਰੀ ਦਿਹਾੜੀ ਵਲੌਗ ਬਣਾਇਆ ਕਰਾਂਗੇ। ਹੁਣ ਤੇ ਸਾਰੀ ਦਿਹਾੜੀ ਟਰੈਕਟਰ ਤੇ ਬੈਠੇ ਰਹੀਦਾ, ਇੱਥੇ ਕੀ ਦਿਖਾ ਸਕਦੇ ਆ। ਉਹ ਆਪਦੇ ਟਰੈਕਟਰ ਤੇ ਸਤਨਾਮ ਸਿੰਘ ਬੈਠਾ, ਮੈਂ ਆਪਦੇ ਤੇ ਬੈਠਾ ਵਾਂ, ਸਾਰੀ ਦਿਹਾੜੀ ਲੱਗੇ ਰਹੀਦਾ। ਹੋਰ ਸਾਰੇ ਵੀਰ ਤੁਸੀਂ ਸੁਣਾਓ, ਬਾਹਰ ਕਿੱਦਾਂ ਕੰਮ ਕਾਜ ਚੱਲੀ ਜਾਂਦੇ ਆ? ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਆਪਣੇ ਵਲੌਗ ਵੇਖਦੇ ਆ। ਮਾਲਕ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਬਾਕੀ ਸਾਰੇ ਵੀਰਾਂ ਨੂੰ ਮੈਂ ਤੇ ਫੇਰ ਇੱਕੋ ਅਪੀਲ ਕਰਦਾ ਨਾ ਹਰ ਰੋਜ਼ ਕਿ ਵੀਰ ਹਮੇਸ਼ਾ ਹੀ ਜਿਹੜਾ ਵਾ ਨਾ ਗੁੱਸੇ ਤੇ ਕੰਟਰੋਲ ਕਰਨਾ ਸਿੱਖੋ ਹੌਲੀ ਹੌਲੀ, ਕਿਉਂਕਿ ਆਪਾਂ ਸਹਿਣਸ਼ੀਲਤਾ ਜਿਹੜੀ ਆ ਬਹੁਤ ਘਟਦੀ ਜਾਂਦੀ ਆ ਆਪਣੇ। ਜਿੰਨਾ ਵੀ ਹੋ ਸਕੇ, ਜਿੰਨਾ ਵੀ ਹੋ ਸਕੇ ਗੁੱਸੇ ਤੇ ਕੰਟਰੋਲ ਕਰਨਾ ਸਿੱਖੋ, ਕਿਉਂਕਿ ਜੇ ਤੁਸੀਂ ਤੁਹਾਡੇ ਵੱਲ ਵੇਖ ਕੇ ਬੱਚਿਆਂ ਨੇ ਕਰਨਾ ਸਿੱਖਣਾ ਵਾ, ਤੇ ਜਿੱਦਾਂ ਦਾ ਤੁਸੀਂ ਉਹਨਾਂ ਨੂੰ ਸਿਖਾਓਗੇ, ਕਿਉਂਕਿ ਮੈਨੂੰ ਇੰਨਾ ਪਤਾ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਤੇ ਉਦੋਂ ਡੈਡੀ ਹੋਣੀ ਕਰਦੇ ਹੁੰਦੇ ਸੀ ਖੇਤੀ, ਤੇ ਉਹਨਾਂ ਮੈਨੂੰ ਆਖਣਾ ਵੀ ਬੰਦਿਆਂ ਨੂੰ ਮਾੜਾ ਨਹੀਂ ਬੋਲਣਾ, ਭਾਊ ਆਖਣਾ, ਚਾਚੇ ਤਾਏ ਆਖਣਾ, ਜਿਹੜਾ ਵੱਡਾ ਵਾ, ਜਿਹੜਾ ਹਾਣ ਦਾ ਉਹਨੂੰ ਵੀਰ ਆਖਣਾ। ਜੇ ਆਪਾਂ ਵੀਰ ਕਵਾਂਗੇ, ਵੀਰ ਬੋਲੂ ਅਗਲਾ। ਤੇ ਬਾਕੀ ਏਦਾਂ ਹੁੰਦਾ ਵਾ ਯਾਰ ਵੀ ਗੁੱਸੇ ਤੇ ਕੰਟਰੋਲ ਕਰਨਾ ਬੜਾ ਮੱਤਮ ਹੋ ਸਕਦਾ, ਅਸੀਂ ਵੀ ਗਰਮ ਹੋ ਜਾਂਦੇ ਆ, ਪਰ ਲੋੜ ਛੇਤੀ ਬਾਹਲਾ ਜ਼ਿਆਦਾ ਨਾ ਗਰਮ ਹੋ। ਮੈਂ ਵੇਖਣ ਡਿਆ ਕਈ ਬੰਦੇ ਯਾਰ ਨਿੱਕੀ ਜਿਹੀ ਗੱਲ ਤੋਂ ਗਰਮ ਹੋ ਜਾਂਦੇ ਆ, ਹੱਲ ਨਿਕਲ ਜਾਂਦਾ ਵਾ। ਇਹ ਨਹੀਂ ਆ ਵੀ ਹੱਲ ਨਹੀਂ ਨਿਕਲਦਾ, ਹੱਲ ਨਿਕਲ ਜਾਂਦਾ। ਥੋੜ੍ਹਾ ਜਿਹਾ ਸਹਿਣਸ਼ੀਲਤਾ। ਕੁਛ ਨਹੀਂ ਯਾਰ, ਇੱਕ ਨੂੰ ਵੱਧ ਮਿਲ ਗਿਆ, ਇੱਕ ਨੂੰ ਘੱਟ ਮਿਲ ਗਿਆ, ਰਹਿ ਇੱਥੇ ਹੀ ਜਾਣਾ ਸਾਰਾ ਕੁਛ। ਇਹ ਜਿਹੜੀਆਂ ਵੱਟਾਂ ਵਾ ਨਾ, ਇਹ ਨਿਸ਼ਾਨੀਆਂ ਵਾ। ਇੱਥੇ ਕਈ ਰਾਜੇ ਮਹਾਰਾਜੇ ਆ ਗਏ ਆ, ਉਹ ਚਲੇ ਗਏ ਆ। ਇਹ ਨਿਸ਼ਾਨੀਆਂ ਵਾ। ਇਹ ਤੇ ਆਪਾਂ ਨੂੰ ਨਾ ਇੱਕ ਮਨ ਨੂੰ ਸਮਝਾਉਣ ਲਈ ਆਪਾਂ ਲਕੀਰਾਂ ਮਾਰੀਆਂ ਵੀ ਇੱਥੋਂ ਤੱਕ ਮੇਰਾ ਖੱਤਾ, ਉੱਥੋਂ ਤੱਕ ਤੇਰਾ ਖੱਤਾ। ਪਰਮਾਤਮਾ ਦੇ ਦਿੱਤਿਆਂ ਆਪਾਂ ਨੂੰ ਪੂਰੀਆਂ ਪੈਣੀਆਂ ਸਾਰੇ ਵੀਰਾਂ ਨੂੰ। ਵੱਟ ਉੱਧਰ ਕੀ, ਚਲੋ ਉਹ ਤੇ ਹੁੰਦਾ ਨਿਸ਼ਾਨੀ ਹੁੰਦੀ ਆ ਵੀ ਆਹ ਮੇਰੀ ਵੱਟ ਆ। ਤੇ ਨਿੱਕੀ ਮੋਟੀ ਗੱਲ ਤੇ ਯਾਰ ਛੇਤੀ ਕੀਤਿਆਂ ਨਾ ਲੜਿਆ ਕਰੋ। ਆਪਦੇ ਵੱਲੋਂ ਤੇ ਇਹੋ ਆਖੀਦਾ ਵੀ ਛੇਤੀ ਨਾ ਲੜੀਏ, ਕਿਸੇ ਦਾ ਮਾੜਾ ਨਾ ਕਰੀਏ। ਫਿਰ ਵੀ ਜੇ ਕਿਤੇ ਪਿੰਡ ਦੇ ਵਿੱਚ ਕਿਸੇ ਵੀਰ ਦਾ ਮਾੜਾ ਉਹਨੂੰ ਲੱਗਦਾ ਹੋਵੇ ਵੀ ਕਰਦੇ ਆ, ਤੇ ਮੇਰੇ ਵੀਰ ਨਾ ਸਿੱਧਾ ਪੁੱਛ ਲਿਆ ਕਰੋ। ਤੇ ਪੁੱਛ ਕੇ ਜਿਹੜਾ ਮਸਲਾ ਹੱਲ ਹੋ ਜਾਣਾ ਨਾ, ਉਹਦੇ ਨਾਲ ਦਾ ਨਜ਼ਾਰਾ ਨਹੀਂ ਹੈਗਾ। ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਹਿਣਸ਼ੀਲਤਾ ਰੱਖ ਕੇ ਚੱਲਿਆ ਕਰੋ। ਤੇ ਬਹੁਤ ਉਹ ਚੀਜ਼ ਆ ਆਪਣਾ ਖੁਸ਼ੀ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਨਾ, ਉਹ ਬਹੁਤ ਵਧੀਆ ਵਾ। ਕਿ ਜਾਂ ਬੰਦੇ ਨੇ ਲੜ ਕੇ ਕੰਮ ਕਰਨਾ, ਦੁਖੀ ਹੋ ਕੇ ਕੰਮ ਕਰਨਾ, ਏਦਾਂ ਖੁਸ਼ੀ ਨਾਲ ਕੰਮ ਕਰਨਾ, ਉਹਦਾ ਵੱਖਰਾ ਹੀ ਨਜ਼ਾਰਾ ਵਾ। ਇਸ ਕਰਕੇ 2 ਮਿੰਟ ਦਾ ਗੁੱਸਾ ਜਿਹੜਾ ਬੜੀ ਦੂਰ ਲੈ ਜਾਂਦਾ ਤੇ 2 ਮਿੰਟ ਦਾ ਹਾਸਾ ਜਿਹੜਾ ਬੜੀ ਵਧੀਆ ਜਿਹੜੀ ਆ ਜ਼ਿੰਦਗੀ ਜੀਣ ਦਾ ਬਲ ਉਦੋਂ ਬਖਸ਼ਦਾ ਵਾ। ਸਾਰੇ ਵੀਰ ਇਸ ਗੱਲ ਵੱਲ ਧਿਆਨ ਦਿਆ ਕਰੋ। ਛੱਪਾ ਦੋ ਬੋਰੇ ਚੁੱਕ ਕੇ ਜਾਂਦਾ ਆ। ਓ ਪਹਿਲੀ ਜਵਾਨੀ ਚੇਤੇ ਆਉਂਦੀ ਹੁਣ, ਜਵਾਨੀ ਚੇਤੇ ਆਉਣ ਡਈ ਮੁੰਡੇ ਨੂੰ। ਤੇ ਇੱਕ ਹੋਰ ਤੁਹਾਨੂੰ ਆਪਾਂ ਅੱਜ 755 ਦਾ ਫੀਚਰ ਦਿਖਾਉਣੇ ਆ, ਕਿੱਡਾ ਟੌਪ ਦਾ ਵਾ। ਇਹ ਬਹੁਤ ਕੰਮ ਨੂੰ ਸੌਖਾ ਕਰ ਦਿੰਦਾ ਕਿ ਜਾਂ ਆਪਾਂ ਲੀਵਰ ਚੁੱਕਣਾ ਮੋੜ ਤੇ ਜਾ ਕੇ, ਹੈਨਾ, ਇੱਥੋਂ ਬਸ ਸਿੱਧਾ ਤੁਰਿਆ ਜਾਣ ਦੇਣਾ ਟਰੈਕਟਰ ਨੂੰ। ਆਹ ਇੱਕੋ ਮੋਡ ਵਾਲਾ ਬਟਨ ਆ, ਬਸ ਜਿੱਥੇ ਜਾ ਕੇ ਲਿਫਟ ਚੁੱਕਣੀ ਆ, ਅਰਾਮ ਨਾਲ ਬਟਨ ਨੱਪੋ, ਚੱਲ ਤਾਂ ਲਿਫਟ। ਕਰੋ ਬੈਕ ਟਰੈਕਟਰ ਤੇ ਵੇਖਿਓ ਉਸੇ ਵੇਲੇ ਤੁਰਿਆ ਜਾਂਦਿਆਂ ਅਰਾਮ ਨਾਲ ਬਸ ਉਹੀ ਫੇਰ ਬਟਨ ਨੱਪਣਾ। ਫੇਰ ਹੁਣ ਮੋਬਾਈਲ ਫੜਿਆ ਕਰਕੇ ਚੱਲ ਥੱਲੇ। ਨਾ ਨਾ, ਕਿੱਡਾ ਵਧੀਆ ਵੀ ਨਜ਼ਾਰਾ। ਇਹ ਚੀਜ਼ਾਂ ਦੇ ਨਾਲ ਬੰਦਾ ਡਰਾਈਵਰ ਹੋਰ ਸੌਖਾ ਹੋ ਗਿਆ। ਹੁਣ ਕੰਪਨੀਆਂ ਨੂੰ ਆਹਨੇ ਵੀ ਮੇਰੇ ਵੀਰ ਕੈਬਨ ਕੂਬਨ ਲਾ ਕੇ ਘੱਲੋ, ਗਾਂਹ ਜਿਹੜੇ ਆ ਬੱਚੇ ਸਾਰੇ ਸੋਹਲ ਹੁੰਦੇ ਜਾਂਦੇ ਆ। ਇਸ ਕਰਕੇ ਹੁਣ ਤੇਲ ਦੀ ਬੱਤੀ ਜਿਹੜੀ ਆਪਣੀ ਇੱਕ ਜਗਣ ਡੈ ਪਈ ਆ, ਇਹਨੇ ਆਹ ਖੱਤਾ ਕੇਰ ਦੇਣਾ ਟਰੈਕਟਰ ਨੇ। ਉਹ ਜਿਹੜਾ ਦੂਜਾ ਉਹਦੇ 'ਚ ਤੇਲ ਘੱਟ ਰਹਿ ਗਿਆ ਹੋਣਾ।
ਲਓ ਜੀ, ਅੱਜ ਆਪਣਾ ਹੋ ਗਿਆ ਫਾਈਨਲ ਤੇ ਬਥੇਰਾ ਥਾਂ ਖਿੱਚਿਆ ਗਿਆ ਵਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸਵੇਰ ਤੋਂ ਸ਼ਾਮਾਂ ਤੱਕ ਹੁਣ ਲੱਗੇ ਸੀ ਤੇ ਬਾਬਾ ਨਾਨਕ ਮਿਹਰ ਰੱਖੇ, ਤੰਦਰੁਸਤੀਆਂ ਬਖਸ਼ੇ। ਅੱਜ ਦਾ ਕੰਮ ਵਧੀਆ ਰਿਹਾ, ਦਿਨ ਵੀ ਬਹੁਤ ਵਧੀਆ ਰਿਹਾ। ਦਿਨ ਕੋਈ ਵੀ ਨਹੀਂ ਮਾੜਾ ਹੁੰਦਾ, ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕਰੀਏ ਤੇ ਸਭ ਕੁਝ ਵਧੀਆ ਹੁੰਦਾ ਵਾ। ਤੇ ਸਭ ਕੁਝ ਵਧੀਆ ਹੁੰਦਾ। ਤੇ ਹੁਣ ਆਪਣਾ ਆਹ ਲਾਈਟਾਂ ਬੰਦ ਕਰੀਂ, ਤੇਰੀ ਫੋਟੋ ਆ ਜੂਗੀ। ਸਤਨਾਮ ਸਿੰਘ ਆਪਣਾ ਵੀ ਆ ਗਿਆ। ਹਾਂ, ਕਿੰਨਾ ਤੇਲ?
ਡੰਡਾ ਜਗਦਾ ਬੁਝਦਾ ਬਸ।
ਬਸ ਠੀਕ ਹੈ। ਭਾਂਡੇ ਪੁੱਤ ਇੱਧਰ ਮੁੜ ਕੇ ਕੱਢ ਲੈਣੇ ਆਪਾਂ।
ਜ਼ਿਆਦਾ ਤੇਲ ਖਵਾਉਂਦਾ ਵੇਲਾ।
ਸਹੀ ਗੱਲ। ਤੇ ਅੱਜ ਦਾ ਦਿਨ ਆਪਣਾ ਖਤਮ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।